ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਜਿਹੜੀ ਅੱਜ ਨਵੇਂ ਨਵੇਂ ਜਥੇਦਾਰ ਦੀ ਜਿਹੜੀ ਨਿਯੁਕਤੀ ਆ ਉਹ ਅੱਜ ਹੋਈ ਹੈ। Giani Tek Singh Dhanola ਨੂੰ ਜਿਹੜਾ ਨਵੀਂ ਜਿਹੜੀ ਜ਼ਿੰਮੇਵਾਰੀ ਆ ਸੌਂਪੀ ਗਈ ਹੈ। ਸੋ ਜਿਹਦੇ ਵਿੱਚ ਸਿੰਘ ਸਾਹਿਬਾਨ ਜਿਹੜੇ ਨੇ ਅੱਜ ਮੌਜੂਦ ਰਹੇ ਨੇ ਤੇ ਉਸ ਤੋਂ ਬਾਅਦ ਸੇਵਾ ਸੌਂਪਣ ਤੋਂ ਬਾਅਦ ਕੀ ਕੁਝ ਕਿਹਾ ਉਹ ਵੀ ਅਸੀਂ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ ਤੇ ਨਾਲ ਹੀ ਗੱਲ ਹੋਵੇਗੀ। ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਡੇਰਾ ਰਾਮ ਰਹੀਮ ਦੇ ਮੁਖੀ ਜਿਹੜੇ ਨੇ ਅੱਜ ਫਿਰ ਮੁੜ ਦੁਬਾਰਾ ਜਿਹੜਾ ਜੇਲ੍ਹ ਤੋਂ ਵਾਪਸ ਆਏ ਨੇ। ਕਿੰਨੇ ਦਿਨਾਂ ਦੀ ਜਿਹੜੀ ਪਰੋਲ ਮਿਲੀ ਹੈ, ਕਿ ਆਖਰਕਾਰ ਕਿਉਂ ਵਾਰੀ-ਵਾਰੀ ਪਰੋਲ ਮਿਲ ਰਹੀ ਹੈ, ਇਸ ਤੇ ਵੀ ਅਸੀਂ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਇਹ ਸਾਰੀ ਰਿਪੋਰਟ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣੇ, ਸਤਿ ਸ਼੍ਰੀ ਅਕਾਲ ਜੀ। ਰੁਪਾਣੇ, ਸਭ ਤੋਂ ਪਹਿਲਾਂ ਆਪਾਂ ਗੱਲ ਜ਼ਿਕਰ ਕਰਾਂਗੇ ਨਵੇਂ ਜਥੇਦਾਰ ਨਿਯੁਕਤ ਕੀਤੇ ਗਏ ਨੇ। ਉਹ ਜਥੇਦਾਰ ਦੀ ਜਿਹੜੀ ਹੈ ਨਿਯੁਕਤੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਰੁਕੀ ਹੋਈ ਸੀ, ਅੱਜ ਆਖਰਕਾਰ ਸਿਰੇ ਚੜ੍ਹ ਗਈ। ਕਿ ਇੰਨੇ ਸਮੇਂ ਬਾਅਦ ਕਿਉਂ ਦੁਬਾਰਾ ਨਿਯੁਕਤ ਕੀਤਾ ਗਿਆ, ਕਾਰਨ ਕੀ ਸੀ ਤੇ ਅੱਜ ਜੋ ਨਿਯੁਕਤੀ ਹੋਈ ਹੈ ਕੀ ਕੁਝ ਕਿਹਾ?
ਦੇਖੋ ਅਮਰਜੀਤ, ਆਪਾਂ ਦੇਖ ਰਹੇ ਹਾਂ ਕਿ ਪਹਿਲਾਂ ਜਦੋਂ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਜਦੋਂ ਉਹਨਾਂ ਨੂੰ ਅਹੁਦੇ ਤੋਂ ਸੇਵਾ ਮੁਕਤ ਕੀਤਾ ਗਿਆ ਤਾਂ ਇੱਕਦਮ ਅਚਾਨਕ ਜਿਹੜੀ ਅੰਤਰਿਮ ਕਮੇਟੀ ਦੀ ਮੈਂਬਰ ਦੀ ਮੀਟਿੰਗ ਹੋਈ ਹੈ ਤਾਂ ਮੀਟਿੰਗ ਦੇ ਵਿੱਚ ਉਹਨਾਂ ਨੂੰ ਹਟਾ ਕੇ ਦੋ ਜਥੇਦਾਰਾਂ ਨੂੰ ਨਵੇਂ ਲਾ ਦਿੱਤਾ ਗਿਆ। ਤਾਂ ਉਦੋਂ ਤੋਂ ਕਾਫੀ ਦਿਨ ਇਹ ਜਿਹੜੇ ਵਿਵਾਦ ਲਗਾਤਾਰ ਚੱਲਦਾ ਰਿਹਾ ਵੀ ਉਹਨਾਂ ਨੂੰ ਕਿਉਂ ਲਾਇਆ ਜਾਂ ਉਹਨਾਂ ਨੂੰ ਸੇਵਾ ਜਿਹੜੀ ਹੈਗੀ ਆ ਕਿਉਂ ਹਟਾਇਆ ਗਿਆ, ਪੁਰਾਣਿਆਂ ਨੂੰ ਨਵਿਆਂ ਨੂੰ ਕਿਉਂ ਲਾਇਆ, ਲੰਬਾ ਸਮਾਂ ਚੱਲਦੀ ਰਹੀ ਹੈ। ਤਾਂ ਉਹ ਜਿਵੇਂ ਆਪਾਂ ਕਹਿੰਦੇ ਨਹੀਂ ਕਿ ਵੀ ਇੱਕ ਵਾਰ ਹਲਕਾ ਜਿਹਾ ਇੰਜੈਕਸ਼ਨ ਭਰ ਕੇ ਦੇਖਿਆ ਤਾਂ ਲੋਕ ਹੁਣ ਚਰਚਾ ਇਹ ਕਰਨ ਲੱਗ ਗਏ, ਆਮ ਕਰਕੇ ਚਰਚਾ ਇਹ ਸ਼ੁਰੂ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਜਿਹੜੇ ਕੁਲਦੀਪ ਸਿੰਘ ਗੜਗੱਜ ਹੈ ਉਹਨਾਂ ਨੂੰ ਪਹਿਲਾਂ ਲਾਇਆ, ਫਿਰ ਇਹ ਦੇਖਿਆ ਵੀ ਲੋਕਾਂ ਦਾ ਰਿਐਕਸ਼ਨ ਕੀ ਆ ਰਿਹਾ ਤੇ ਲੋਕਾਂ ਦਾ ਰਿਐਕਸ਼ਨ ਇੱਕ ਦਿਨ, ਦੋ ਦਿਨ, ਤਿੰਨ ਦਿਨ ਆਇਆ। ਉਸ ਤੋਂ ਬਾਅਦ ਨਾਲ ਦੀ ਨਾਲ ਦੇਰ ਰਾਤ ਸਵੇਰੇ 2:30 ਵਜੇ, 2:30 2:45 ਵਜੇ ਸਵੇਰੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਜਿਹੜੀ ਪਗੜੀ ਦੀ ਰਸਮ ਆ ਉਹ ਅਦਾ ਕਰਤੀ। ਤਾਂ ਫਿਰ ਕਿੰਨੇ ਦਿਨ ਰੌਲਾ ਪਿਆ? ਸਿਰਫ ਇੱਕੋ ਦਿਨ ਇਕੱਠ ਹੋਇਆ ਉਹਨਾਂ ਦੇ ਵਿਰੋਧ ਦੇ ਵਿੱਚ। ਬੇਸ਼ੱਕ ਉਸ ਦਿਨ ਸੰਤ ਸਮਾਜ, ਟਕਸਾਲ ਤੇ ਜਿਹੜੇ ਬਾਬਾ ਬਲਵੀਰ ਸਿੰਘ ਹੈ ਬੁੱਢਾ ਦਲ ਵਾਲੇ, ਉਹਨਾਂ ਨੇ ਇੱਕ ਸੱਦਾ ਦਿੱਤਾ ਸੀਗਾ, ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਤੁਸੀਂ ਜਿੱਥੇ ਵੀ ਜਾਣਗੇ ਸਿੰਘ ਸਾਹਿਬ ਉਹਨਾਂ ਦਾ ਵਿਰੋਧ ਕਰੋ। ਪਰ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਜਿੱਥੇ ਜਿੱਥੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਗਏ ਆ ਵੀ ਕਿਤੇ ਵਿਰੋਧ ਹੋਇਆ ਹੋਵੇ, ਮੈਂ ਕਿਤੇ ਦੇਖਿਆ ਨਹੀਂ।
ਬਿਲਕੁਲ ਬਿਲਕੁਲ।
ਹਾਂ, ਇੱਕ ਗੱਲ ਜ਼ਰੂਰ ਆ ਕਿ 2 ਦਿਨ ਪਹਿਲਾਂ ਉਹਨਾਂ ਤੋਂ ਸਰੋਪਾ ਲੈਣ ਤੋਂ ਇੱਕ ਵਾਰ ਜਿਹੜਾ ਇਨਕਾਰ ਕਰਤਾ ਸੀਗਾ ਉਸ ਸ੍ਰੀ ਅਕਾਲ ਤਖਤ ਸਾਹਿਬ ਤੇ ਕਿ ਮੈਂ ਇਹਨਾਂ ਤੋਂ ਸਰੋਪਾ ਨਹੀਂ ਲੈਣਾ, ਉਹ ਜ਼ਰੂਰ ਇੱਕ ਵਾਰੀ ਘਟਨਾ ਹੋਈ ਹੈ, ਪਰ ਕਿਸੇ ਵੀ ਪਿੰਡ ਦੇ ਵਿੱਚ ਜਾਂ ਕਿਤੇ ਉਹਨਾਂ ਦਾ ਵਿਰੋਧ ਨਹੀਂ ਹੋਇਆ।
ਹਾਂ, ਜਿਹੜੀ ਵੀਡੀਓ ਸਾਹਮਣੇ ਆਈ।
ਹੁਣ ਉਸ ਤੋਂ ਬਾਅਦ ਉਹਨਾਂ ਦੀ ਨਿਰੰਤਰ ਸੇਵਾ ਚੱਲ ਰਹੀ ਸੀ ਤੇ ਅੱਜ ਅਚਾਨਕ ਦੇਖੋ ਕਈ ਵਾਰ ਕੀ ਹੁੰਦਾ ਹੈ, ਜਿਵੇਂ ਪਹਿਲਾਂ ਐਸਜੀਪੀਸੀ ਜਾਂ ਹੋਰ ਜਿਹੜੇ ਕਈ ਐਸਜੀਪੀਸੀ ਦੇ ਮੈਂਬਰ ਹੈ, ਉਹਨਾਂ ਨੇ ਕਿਹਾ ਵੀ ਜਦੋਂ ਸਿੰਘ ਸਾਹਿਬ ਨੂੰ ਕੋਈ ਵੀ ਹੈ, ਜਦੋਂ ਉਹਨਾਂ ਨੂੰ ਸੇਵਾ ਸੰਭਾਲੀ ਜਾਂਦੀ ਹੈ, ਉੱਥੇ ਬਕਾਇਦਾ ਐਸਜੀਪੀਸੀ, ਸ੍ਰੀ ਅਕਾਲ ਤਖਤ ਸਾਹਿਬ, ਸੰਤ ਸਮਾਜ ਤੇ ਬੁੱਢਾ ਦਲ, ਹੋਰ ਜਿਹੜੇ ਵੀ ਆਗੂ ਨੇ, ਪੰਥਕ ਆਗੂ, ਉਹ ਉੱਥੇ ਹੁੰਦੇ ਆ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਜਿਹੜੀ ਪਗੜੀ ਦਿੱਤੀ ਜਾਂਦੀ, ਜਿਹੜੀ ਰਸਮ ਹੈ। ਪਰ ਅੱਜ ਹੈ ਕੌਣ ਸੀਗਾ?
ਤੇ ਅੱਜ ਵੀ ਰੁਪਾਣਾ, ਜੇਕਰ ਗੱਲ ਕੀਤੀ ਜਾਵੇ, ਟੇਕ ਸਿੰਘ ਧਨੌਲਾ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹਨਾਂ ਨੇ ਅੱਜ ਜਿਹੜਾ ਆਪਣੇ ਜਿਹੜੀ ਹੈ ਸੇਵਾ ਸੰਭਾਲੀ ਹੈ, ਤਾਂ ਅੱਜ ਕੋਈ ਵੱਡਾ ਸਮਾਗਮ ਨਹੀਂ ਸੀ, ਨਾ ਕੋਈ ਵੱਡਾ ਕੋਈ ਚਰਚਾ ਸੀ ਵੀ ਉਹਨਾਂ ਹਾਂ ਬਿਲਕੁਲ।
ਨਹੀਂ, ਪਹਿਲਾਂ ਦੱਸਿਆ ਵੀ ਨਹੀਂ ਗਿਆ। ਦੇਖੋ, ਇੱਕ ਹੁੰਦਾ ਨਾ ਵੀ 2 ਦਿਨ ਜਾਂ 3 ਦਿਨ ਪਹਿਲਾਂ ਇੱਕ ਵੱਡਾ ਸਮਾਗਮ ਉਲੀਕਿਆ ਜਾਂਦਾ, ਫਿਰ ਸਮਾਗਮ ਉਲੀਕਣ ਤੋਂ ਬਾਅਦ ਫਿਰ ਉਹਦੇ ਜਿਹੜੇ ਸੱਦਾ ਪੱਤਰ ਦਿੱਤੇ ਜਾਂਦੇ ਆ, ਫਿਰ ਸਿੱਖ ਸ਼ਖਸੀਅਤਾਂ ਜਿਹੜੇ ਉਹਨੂੰ ਬੁਲਾਇਆ ਜਾਂਦਾ ਇੱਕ ਵੱਡੇ ਸਮਾਗਮ ਦੇ ਵਿੱਚ। ਪਰ ਅੱਜ ਅਚਾਨਕ ਪਤਾ ਹੀ ਉਦੋਂ ਲੱਗਿਆ।
ਤੇ ਅੱਜ ਵੀ ਸੰਤ ਸਮਾਜ ਜਿਹੜਾ ਮੌਜੂਦ ਨਹੀਂ ਸੀ ਆਪਾਂ
ਨਹੀਂ, ਬਿਲਕੁਲ ਕੋਈ ਬੁੱਢਾ ਦਲ ਜਾਂ ਕੋਈ ਸੰਤ ਸਮਾਜ ਦਾ ਕੋਈ ਆਗੂ ਉੱਥੇ ਨਹੀਂ ਸੀਗਾ। ਔਰ ਅੱਜ ਵੀ ਅਚਾਨਕ ਜਦੋਂ ਉਹਨਾਂ ਦੀ ਵੀਡੀਓ ਵਾਇਰਲ ਹੋਈ, ਅਚਾਨਕ ਫੋਟੋ ਵਾਇਰਲ ਹੋਈਆਂ ਕਿ ਸੰਤ ਜਿਹੜੇ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਨੇ ਆਪਣਾ ਅਹੁਦਾ ਸੰਭਾਲ ਲਿਆ ਜਾਂ ਉਹਨਾਂ ਨੇ ਆਪਣੀ ਪਗੜੀ ਰਸਮ ਜਿਹੜੀ ਹੋ ਗਈ ਹੈ, ਤਾਂ ਉਦੋਂ ਪਤਾ ਲੱਗਿਆ। ਤਾਂ ਉਸ ਤੋਂ ਬਾਅਦ ਹੁਣ ਗੱਲ ਇਹ ਹੈ, ਉੱਥੇ ਅੱਜ ਗਿਆਨੀ ਕੁਲਦੀਪ ਸਿੰਘ ਵੀ ਗਏ। ਹੁਣ ਉਹਨਾਂ ਨੇ ਕਿਹਾ ਕੀ ਆ, ਆਪਾਂ ਇੱਕ ਵਾਰ ਦਰਸ਼ਕਾਂ ਨੂੰ ਸੁਣਾਉਂਦੇ ਕਿ ਗੱਲ ਨੇ ਕੁਲਦੀਪ ਸਿੰਘ ਗੜਗੱਜ ਨੇ ਉਹਨੇ ਕਿਹਾ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਸੰਗਤਾਂ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ। ਦੂਜਾ ਕਿ ਮੈਂ ਤੋਂ ਪਹਿਲਾਂ ਸਿੰਘ ਸਾਹਿਬ ਜੀ ਨੇ ਕਿਹਾ, ਅਸੀਂ ਮਾਲਵੇ 'ਚ ਪਿੰਡਾਂ ਪਿੰਡਾਂ ਜਾ ਕੇ ਸਿੱਖੀ ਦਾ ਪ੍ਰਚਾਰ ਤੇ ਅੰਮ੍ਰਿਤ ਸੰਚਾਰ, ਇਹ ਹਰੇਕ ਨਗਰ 'ਚ ਪੰਜ ਪੰਜ ਪਿੰਡਾਂ ਦੇ ਜ਼ੋਨ ਬਣਾ ਕੇ ਅਸੀਂ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਵਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਲਵਾਂਗੇ। ਤੇ ਜਿੰਨੇ ਵੀ ਇੱਥੇ ਅੱਜ ਸਿੰਘ ਸਾਹਿਬ ਸਾਡੇ ਆਏ ਆ, ਭਾਈ ਅਮਰਜੀਤ ਸਿੰਘ ਜੀ ਤੇ ਆਪਣੇ ਗਿਆਨੀ ਕੇਵਲ ਸਿੰਘ ਜੀ ਤੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਸਾਡੇ ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਕੱਤਰ ਸਾਹਿਬ, ਸਮੁੱਚਾ ਸਟਾਫ ਸਾਹਿਬ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਸਿਰਮੌਰ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ 7 ਮਾਰਚ ਨੂੰ ਜੋ ਮਤਾ ਪਾਇਆ ਗਿਆ ਸੀ ਐਗਜ਼ੈਕਟਿਵ ਵੱਲੋਂ, ਉਹਦੇ ਤਹਿਤ ਅੱਜ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਇਹਨਾਂ ਦੀ ਜਿਹੜੀ ਦਸਤਾਰਬੰਦੀ ਆ, ਉਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੋਈ ਆ। ਇਹ ਜਿਹੜੀ ਸੇਵਾ ਵਾ, ਇਹ ਬਿਨਾਂ ਭਾਗਾਂ ਤੋਂ ਨਹੀਂ ਮਿਲਦੀ ਤੇ ਹਰ ਬੰਦਾ ਜਿਹੜਾ ਸੱਚੇ ਪਾਤਸ਼ਾਹ 'ਚ ਯਕੀਨ ਕਰਦਾ, ਉਹ ਹਰੇਕ ਇਸ ਗੱਲ ਨੂੰ ਜਾਣਦਾ ਕਿ ਜਦੋਂ ਸਤਿਗੁਰੂ ਜੀ ਦੀ ਮਰਜ਼ੀ ਹੁੰਦੀ ਆ ਤੇ ਉਦੋਂ ਹੀ ਇਹ ਸੇਵਾ ਮਿਲਦੀ ਆ। ਤੋ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਆ। ਬਾਕੀ ਇਹ ਠੀਕ ਹੈ ਕਿ ਅੱਜ ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਵਾ ਤੇ ਇਹਨਾਂ ਚੁਣੌਤੀਆਂ ਤੋਂ ਪਾਰ ਆਪਾਂ ਤਾਂ ਹੀ ਜਾ ਸਕਦੇ ਹਾਂ ਜੇ ਸਤਿਗੁਰੂ ਦੇ ਹੁਕਮ ਦੇ ਮੁਤਾਬਕ, ਸੱਚੇ ਪਾਤਸ਼ਾਹ ਦੀ ਬਾਣੀ ਦੇ ਮੁਤਾਬਕ ਚੱਲਾਂਗੇ। ਔਰ ਮੈਨੂੰ ਇਹ ਯਕੀਨ ਆ ਕਿ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਇਹ ਦੇਸ਼ ਮਾਲਵਾ ਜਿਹੜਾ, ਇਹ ਕਲਗੀਧਰ ਪਾਤਸ਼ਾਹ ਜੀ ਦੀ ਵਰੋਸਾਈ ਧਰਤੀ ਆ, ਸੱਚੇ ਪਾਤਸ਼ਾਹ ਜੀ ਦਾ ਇੱਥੇ ਤਖਤ ਆ ਔਰ ਇਸ ਮਾਲਵੇ ਦੀ ਧਰਤੀ ਤੇ ਇਹ ਵਿਚਰ ਕੇ ਜਿਹੜਾ ਇੱਥੇ ਪਤਿਤਪੁਣਾ ਵਾ ਜਾਂ ਕਈ ਹੋਰ ਇਦਾਂ ਦੀਆਂ ਸਮੱਸਿਆਵਾਂ ਹੈਗੀਆਂ, ਬਾਬਾ ਜੀ ਖੁੱਲ੍ਹਾ ਸੰਗਤ ਦੇ ਵਿੱਚ ਵਿਚਰਨਗੇ ਤੇ ਖੁੱਲ੍ਹਾ ਵਿਚਰ ਕੇ ਜੋ ਵੀ ਸਮੱਸਿਆਵਾਂ ਵਾ, ਗੁਰੂ ਦੇ ਆਸ਼ੇ ਦੇ ਮੁਤਾਬਕ ਉਹਦਾ ਹੱਲ ਕਰਨਗੇ। ਅੱਜ ਲੋੜ ਵੀ ਹੈਗੀ ਹੈ, ਕਿਉਂਕਿ ਮੈਂ ਪਿਛਲੇ ਇੱਕ ਮਹੀਨੇ ਤੋਂ ਪੰਜਾਬ 'ਚ ਘੁੰਮ ਰਿਹਾ। ਸੰਗਤਾਂ ਨੇ ਦਿਲ ਖੋਲ੍ਹ ਕੇ ਸਵਾਗਤ ਕੀਤਾ। ਜਦੋਂ ਆਪਾਂ ਹਰੇਕ 'ਚ ਬਹਿੰਦੇ ਆ ਔਰ ਸੱਚੇ ਪਾਤਸ਼ਾਹ ਦੇ ਜਿਹੜੇ ਉਪਦੇਸ਼ ਆ, ਫਲਸਫਾ ਜਿਹੜਾ ਗੁਰੂ ਦਾ, ਉਹਦੀ ਜਦੋਂ ਗੱਲ ਕਰਦੇ ਆ ਤੇ ਹਰੇਕ ਮਿਲਣ ਵਾਲਾ ਜਿਹੜਾ ਮਾਈ ਭਾਈ ਆ, ਉਹ ਸੱਚੇ ਪਾਤਸ਼ਾਹ ਦੇ ਫਲਸਫੇ ਨੂੰ ਸੁਣ ਕੇ ਆਨੰਦਿਤ ਹੁੰਦਾ ਵਾ। ਗੁਰੂ ਦਾ ਫਲਸਫਾ ਹੈ ਹੀ ਮਹਾਨ ਆ। ਇੱਕ ਗੱਲ ਸਾਨੂੰ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਆ ਕਿ ਦੇਖੋ, ਜ਼ਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਚਿੰਤਾਵਾਂ, ਬਿਪਤਾਵਾਂ, ਸਮੱਸਿਆਵਾਂ ਹੋਣ, ਪਰ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ, ਉਹੀ ਹੱਲ ਆ। ਉਹ ਹੈਗਾ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਗੁਰੂ ਦੀ ਬਾਣੀ ਨੇ ਦੂਰ ਕਰਨੀਆਂ। ਬਾਣੀ ਦੇ ਪ੍ਰਚਾਰ ਨੂੰ ਬਾਬਾ ਜੀ ਪੂਰੇ ਮਾਲਵੇ 'ਚ ਲੈ ਕੇ ਜਾਣਗੇ, ਸੰਗਤ 'ਚ ਲੈ ਕੇ ਜਾਣਗੇ। ਤੋ ਮੈਂ ਜਿੱਥੇ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ, ਉੱਥੇ ਬਾਬਾ ਟੇਕ ਸਿੰਘ ਜੀ ਸਿੰਘ ਸਾਹਿਬ ਨੂੰ ਵੀ ਵਧਾਈ ਦਿੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਵਧੀਆ ਤੇ ਇਹ ਸਾਰਥਿਕ ਫੈਸਲਾ ਹੈਗਾ।
ਮੈਂ ਸਮਝਦਾ ਬਹੁਤ ਖੁਸ਼ੀ ਦੀ ਗੱਲ ਹੈ, ਖਾਸ ਕਰ ਮਾਲਵੇ ਇਲਾਕੇ ਤੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਜੋ ਬਾਬਾ ਟੇਕ ਸਿੰਘ ਜੀ ਧਨੌਲਾ ਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਪਹਿਲਾਂ, ਉਸ ਤੋਂ ਬਾਅਦ ਸਮੁੱਚੇ ਹਾਊਸ ਨੇ 28 ਤਰੀਕ ਨੂੰ ਮੋਹਰ ਲਾਈ ਹੈ। ਸੋ ਇਹ ਵਧਾਈ ਦਿੰਦਾ ਜਿੱਥੇ ਮੈਂ ਬਾਬਾ ਟੇਕ ਸਿੰਘ ਜੀਆਂ ਨੂੰ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਫੈਸਲੇ ਦਾ ਸਵਾਗਤ ਕਰਦਾ, ਕਿਉਂਕਿ ਇਹ ਸੰਸਥਾ ਦੇ ਸਮੁੱਚੇ ਮੈਂਬਰ ਸਹਿਬਾਨ ਮੈਂ ਸਮਝਦਾ ਤਨੋਂ ਮਨੋਂ ਪੰਥ ਦੀ ਸੇਵਾ ਕਰ ਰਹੇ ਨੇ, ਤਾਈਓ ਜੋ ਇਹ ਮੈਰਿਟਾਂ ਯੋਗ ਇਨਸਾਨਾਂ ਦੀਆਂ ਹੋ ਰਹੀਆਂ। ਬਾਬਾ ਟੇਕ ਸਿੰਘ ਜੀ ਜਿੱਥੇ ਅਕਾਲੀ ਮੋਰਚਿਆਂ ਚ 1982 ਤੋਂ ਲੈ ਕੇ ਸਿੱਖ ਮੋਰਚਿਆਂ ਦੇ ਵਿੱਚ ਜੇਲ੍ਹਾਂ ਕੱਟੀਆਂ, ਉੱਥੇ ਨਾਲ ਹੀ ਧਰਮ ਪ੍ਰਚਾਰ ਦੇ ਮੈਂਬਰ ਵੀ ਰਹੇ ਅਤੇ ਅੰਤਰਿਮ ਕਮੇਟੀ ਦੇ ਮੈਂਬਰ ਵੀ ਰਹੇ। 26 ਸਾਲ ਸ਼੍ਰੋਮਣੀ ਕਮੇਟੀ ਮੈਂਬਰ ਦੀ ਸੇਵਾਵਾਂ ਨਿਭਾਈ ਤੇ ਖਾਸ ਕਰ ਗੁਰੂ ਘਰ ਦੀ ਜੋ ਸੇਵਾ ਨਿਭਾ ਰਹੇ ਹੈ, ਉਹਨਾਂ ਤੋਂ ਉਮੀਦ ਹੈ, ਆਸ ਹੈ ਕਿ ਵੱਡੀਆਂ ਸੇਵਾਵਾਂ ਇਸ ਮਾਲਵੇ ਇਲਾਕੇ ਦੇ ਵਿੱਚ ਅੰਮ੍ਰਿਤ ਸੰਚਾਰ ਦੀ, ਪ੍ਰਚਾਰ ਦੀ, ਧਰਮ ਪ੍ਰਚਾਰ ਕਮੇਟੀ ਦੀ ਅਗਵਾਈ ਦੇ ਵਿੱਚ ਕਰਨਗੇ। ਮੈਂ ਦੁਬਾਰਾ ਫੇਰ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਤੇ ਸਮੁੱਚੇ ਸਿੱਖ ਪੰਥ ਵੱਲੋਂ ਬਾਬਾ ਟੇਕ ਸਿੰਘ ਜੀਆਂ ਨੂੰ ਵਧਾਈ ਦਿੰਦਾ, ਉੱਥੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਯੋਗ ਆਗੂ ਦੀ ਚੋਣ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਗੁਰੂ ਮਹਾਰਾਜ ਜੀ ਨੇ ਮਹਾਨ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ, ਪਾਵਨ ਪਵਿੱਤਰ ਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸੀ ਦੇ ਜਥੇਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਸ਼ਖਸੀਅਤ ਬਾਬਾ ਟੇਕ ਸਿੰਘ ਜੀ ਧਨੌਲਾ, ਜਿਨ੍ਹਾਂ ਨੂੰ ਅੱਜ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀਆਂ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਥੇਦਾਰੀ ਦੀ ਸੇਵਾ ਬਾਬਾ ਟੇਕ ਸਿੰਘ ਜੀ ਨੂੰ ਸੰਭਾਲੀ ਹੈ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਬਾਬਾ ਟੇਕ ਸਿੰਘ ਜੀ ਬਚਪਨ ਤੋਂ ਲੈ ਕੇ ਸੇਵਾ, ਸਿੱਖੀ ਦਾ ਪ੍ਰਚਾਰ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਤਤਪਰ ਰਹੇ ਨੇ। ਇਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹੈ। ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਤੇ ਨਾਲ ਨਾਲ ਜੋ ਅੱਜ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਇਹਨਾਂ ਦੀ ਤਖਤ ਸਾਹਿਬ ਦੀ ਜੋ ਜਥੇਦਾਰੀ ਦੀ ਸੇਵਾ ਸੰਭਾਲੀ ਹੈ, ਇਹ ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ। ਤਗੜੇ ਹੋ ਕੇ ਧਰਮ ਪ੍ਰਚਾਰ ਪ੍ਰਚਾਰ ਪ੍ਰਸਾਰ ਕਰਨਾ ਹੈ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ। ਬਹੁਤ ਬਹੁਤ ਵਧਾਈਆਂ ਸਿੰਘ ਸਾਹਿਬ ਜੀ ਨੂੰ, ਸਮੁੱਚੀਆਂ ਸੰਗਤਾਂ ਨੂੰ, ਸਮੁੱਚੇ ਸਟਾਫ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਰੁਪਾਣਾ ਜੀ, ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਗਿਆਨੀ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਜਦੋਂ ਗਿਆਨੀ ਟੇਕ ਸਿੰਘ ਧਨੌਲਾ ਨੇ ਅਹੁਦਾ ਸੰਭਾਲਿਆ ਤਾਂ ਉਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ। ਜੇ ਆਪਾਂ ਥੋੜਾ ਪਿੱਛੇ ਜ਼ਿਕਰ ਕਰੀਏ ਤਾਂ ਇੱਕੋ ਦਮ ਗਿਆਨੀ ਜਿਹੜਾ ਟੇਕ ਸਿੰਘ ਧਨੌਲਾ ਨੇ, ਇਹਨਾਂ ਦਾ ਪਿਛੋਕੜ ਕੀ ਹੈ, ਇਹਨਾਂ ਨੂੰ ਕਿਉਂ ਜਥੇਦਾਰ ਲਗਾਇਆ ਗਿਆ? ਕਿਉਂਕਿ ਬਹੁਤ ਮੈਨੂੰ ਲੱਗਦਾ ਲਾਈਨ ਦੇ ਵਿੱਚ ਬਹੁਤ ਸਾਰੇ ਸਨ ਜਿਨ੍ਹਾਂ ਨੇ ਚੰਗੀਆਂ ਜਿਹੜੀਆਂ ਸੇਵਾਵਾਂ ਵੀ ਨਿਭਾਈਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੇਵਾ ਵੀ ਕਰ ਰਹੇ ਨੇ, ਲੰਬਾ ਸਮਾਂ ਸੇਵਾ ਕਰਦੇ ਆ ਰਹੇ ਨੇ ਤੇ ਹੁਣ ਵੀ ਕਰ ਰਹੇ ਨੇ।
ਦੇਖੋ, ਜਿਹੜੇ ਬਾਬਾ ਟੇਕ ਸਿੰਘ ਧਨੌਲਾ, ਇੱਕ ਤਾਂ ਇਹਨਾਂ ਦਾ ਜਿਹੜਾ ਪਿਛੋਕੜ ਆ ਉਹ ਅਕਾਲੀ ਦਲ ਹੈ। ਉਹ ਇੱਕ ਸਮੇਂ ਜ਼ਿਲ੍ਹਾ ਬਰਨਾਲਾ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਅਕਾਲੀ ਦਲ ਦੇ, ਤੇ ਲੰਬਾ ਸਮਾਂ ਗੁਰਦੁਆਰਾ ਸਾਹਿਬ ਜਿਹੜੇ ਉੱਥੇ ਇੱਕ ਦੋ ਹੈਗੇ ਆ, ਉਹਨਾਂ ਦੇ ਕਬਜ਼ਿਆਂ ਨੂੰ ਲੈ ਕੇ ਹੋਰ ਜਿਹੜੀ ਲੰਬਾ ਸਮਾਂ ਚਰਚਾ 'ਚ ਵੀ ਰਹੇ ਨੇ, ਤੇ ਅਕਾਲੀ ਦਲ ਨਾਲ ਲੰਬਾ ਸੰਬੰਧ ਰਿਹਾ ਇਹਨਾਂ ਦਾ।
ਬਿਲਕੁਲ ਬਿਲਕੁਲ।
ਜਿਹੜੇ ਟੇਕ ਸਿੰਘ ਧਨੌਲਾ, ਅੱਜ ਵੀ ਇਹਨਾਂ ਦਾ ਅਕਾਲੀ ਦਲ ਨਾਲ ਸੰਬੰਧ ਹੈ, ਪਰ ਉਹ ਇੱਕ ਜਿਵੇਂ ਆਪਾਂ ਕਹਿੰਦੇ ਧਾਰਮਿਕ ਸ਼ਖਸੀਅਤ ਵਜੋਂ ਜਿਹੜਾ ਜਾਣੇ ਜਾਂਦੇ ਆ। ਤਾਂ ਹੁਣ ਉਹਨਾਂ ਦਾ ਜਿਹੜਾ ਪਿਛੋਕੜ ਹੈ, ਜਿਵੇਂ ਤੁਸੀਂ ਕਿਹਾ ਵੀ ਲਾਈਨ ਦੇ ਵਿੱਚ ਕਾਫੀ ਸੀ, ਉਹਦੇ 'ਚ ਇਹ ਤਾਂ ਹੈ ਨਹੀਂ ਵੀ ਕੋਈ ਅਪਲਾਈ ਕਰਾਵਾਂਗੇ ਜਾਂ ਕੋਈ ਅਕਾਲੀ ਦਲ ਨੇ ਜਾਂ ਐਸਜੀਪੀਸੀ ਨੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਕੋਈ ਅਰਜ਼ੀਆਂ ਮੰਗੀਆਂ, ਉਹ ਨਹੀਂਗਾ। ਉਹ ਤਾਂ ਅੰਤਰਿਮ ਕਮੇਟੀ ਨੇ ਦੇਖਣਾ ਕਿ ਕਿਹਨੂੰ ਲਾਉਣਾ ਹੈ, ਕਿਹਨੂੰ ਨਹੀਂ ਲਾਉਣਾ। ਬੇਸ਼ੱਕ ਪੰਥਕ ਦੇ ਨਾਲ ਜਿੰਨਾ ਮਰਜ਼ੀ ਵਿਰੋਧ ਕਰੀ ਜਾਣ, ਪਰ ਜਦੋਂ ਕਿਸੇ ਸਿੰਘ ਸਾਹਿਬ ਨੂੰ ਲਾਉਣਾ ਹੈ, ਜਥੇਦਾਰ ਬਣਾਉਣਾ ਹੈ ਜਾਂ ਕੋਈ ਹੋਰ ਨਿਯੁਕਤੀਆਂ ਕਰਨੀਆਂ, ਉਹ ਜਿਹੜੀ ਸਾਡਾ ਐਕਟ ਹੈ 1925, ਉਹ ਐਕਟ ਦੇ ਮੁਤਾਬਿਕ ਹੈ।
ਉਹਦੇ ਹਿਸਾਬ ਨਾਲ ਬਿਲਕੁਲ।
ਜਾਂ ਤਾਂ ਜਿਵੇਂ ਮੈਂ ਪਹਿਲਾਂ ਵੀ ਆਪਾਂ ਕਈ ਵਾਰ ਇਹਦੇ ਵਿੱਚ ਜ਼ਿਕਰ ਕੀਤਾ ਕਿ ਜਾਂ ਤਾਂ ਤੁਸੀਂ ਐਕਟ 'ਚ ਸੋਧ ਕਰ ਦਿਓ, ਠੀਕ ਹੈ, ਫਿਰ ਤਾਂ ਜਿਹਨੂੰ ਪਾਵਰ ਦੇਣੀ ਆ ਦਿਓ, ਚਾਹੇ ਸੰਤ ਸਮਾਜ ਨੂੰ ਦੇ ਦਿਓ, ਚਾਹੇ ਬੁੱਢਾ ਦਲ ਨੂੰ ਦੇ ਦਿਓ, ਚਾਹੇ ਉਹਦੇ ਟਕਸਾਲ ਨੂੰ ਦੇ ਦਿਓ।
ਇੱਕ ਮਾੜਾ ਜਿਹਾ ਹੋਰ ਵੀ ਹੈ, ਤੁਸੀਂ ਕਿਹਾ ਵੀ ਹਾਂ ਕਿ ਉਹਨੂੰ ਪੰਥਕ ਜਿਹੜੇ ਆਗੂ ਸਾਹਿਬਾਨ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਫਿਰ ਸਿੱਖ ਜਿਹੜੀਆਂ ਚਿੰਤਕ ਦੇ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਨੇ ਜਾਂ ਸਿੱਖ ਸਫਲਤਾ ਜਿਨ੍ਹਾਂ ਦਾ ਨਾਮ ਆਉਂਦਾ ਹੈ, ਕੀ ਉਹ ਉਹਨਾਂ ਨੂੰ ਜਥੇਦਾਰ ਮੰਨਣਗੇ? ਕਿਉਂਕਿ ਪਹਿਲਾਂ ਵੀ ਕੁਲਦੀਪ ਸਿੰਘ ਗੜਗੱਜ ਦਾ ਬੜਾ ਵੱਡਾ ਜਿਹੜਾ ਵਿਰੋਧ ਹੋਇਆ ਆਪਾਂ ਦੇਖੀ ਹੈ, ਉਸ ਤੋਂ ਬਾਅਦ ਇਹ ਵਿਚਰਨ ਵੀ ਲੱਗ ਗਏ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਜਾਣ ਵੀ ਲੱਗ ਗਏ। ਕੀ ਤੁਹਾਨੂੰ ਲੱਗਦਾ ਕਿ ਉਹ ਸਥਿਤੀ ਦੁਬਾਰਾ ਇਸ ਗਿਆਨੀ ਟੇਕ ਸਿੰਘ ਧਨੌਲਾ ਨਾਲ ਵੀ ਬਣ ਸਕਦੀ ਹੈ?
ਨਹੀਂ, ਦੇਖੋ ਗੱਲ ਇਹ ਹੈ ਅਮਰਜੀਤ, ਮੈਂ ਪਹਿਲਾਂ ਵੀ ਕਿਹਾ ਕਿ ਇੱਕ ਜਨਤਕ ਤੌਰ ਤੇ ਐਲਾਨ ਕੀਤਾ ਗਿਆ ਸੀ ਸ੍ਰੀ ਅਨੰਦਪੁਰ ਸਾਹਿਬ, ਜਿਸ ਦਿਨ ਗਿਆਨੀ ਕੁਲਦੀਪ ਸਿੰਘ ਨੇ ਬਤੌਰ ਜਥੇਦਾਰ ਸੇਵਾ ਸੰਭਾਲੀ ਸੀ, ਤਾਂ ਬਾਹਰ ਇੱਕ ਵੱਡੇ ਇਕੱਠ ਦੇ ਵਿੱਚ ਟਕਸਾਲ, ਬੁੱਢਾ ਦਲ ਤੇ ਹੋਰ ਸੰਤ ਸਮਾਜ ਨੇ ਇੱਕ ਐਲਾਨ ਕੀਤਾ ਸੀ ਜਨਤਕ ਤੌਰ ਤੇ ਕਿ ਜਿੱਥੇ ਵੀ ਗਿਆਨੀ ਕੁਲਦੀਪ ਸਿੰਘ ਬਤੌਰ ਜਥੇਦਾਰ ਜਾਣਗੇ, ਇਹਦਾ ਜਨਤਾ 'ਚ ਵਿਰੋਧ ਹੋਵੇ। ਪਰ ਵਿਰੋਧ ਕਿਤੇ ਨਹੀਂ ਹੋਇਆ। ਹੁਣ ਅੱਜ ਟੇਕ ਸਿੰਘ ਧਨੌਲਾ ਨੇ ਜਿਹੜੀ ਜਥੇਦਾਰੀ ਵਜੋਂ ਜਿਹੜੀ ਆਪਣੀ ਪਗੜੀ ਰਸਮ ਜਿਹੜੀ ਉਹਨਾਂ ਨੇ ਸੰਭਾਲੀ ਹੈ, ਤਾਂ ਉਹਨਾਂ ਦਾ ਵਿਰੋਧ ਨਾ ਕਿਸੇ ਨੇ ਐਲਾਨ ਕੀਤਾ, ਨਾ ਉਹਨਾਂ ਦਾ ਕਿਹਾ। ਹੁਣ ਇੱਕ ਇਹ ਹੋ ਸਕਦਾ ਵੀ ਜਿਹੜਾ ਟਕਸਾਲ ਹੈ ਉਹਨਾਂ ਨੂੰ ਬਤੌਰ ਜਥੇਦਾਰ ਕਿਤੇ ਨਹੀਂ ਬੁਲਾਏਗੀ, ਕਿਸੇ ਪ੍ਰੋਗਰਾਮ ਸੱਦਾ ਨਹੀਂ ਦੇਗੀ।
ਇੱਕ ਰਪਾਣਾ ਜੀ ਹੋਰ ਵੀ ਇੱਕ ਰਪਾਣਾ ਜੀ ਹੋਰ ਵੀ ਜਿਹੜੀ ਹੈ ਕੋਈ ਆਪਾਂ ਕਹਿ ਸਕਦੇ ਹਾਂ ਨਿੱਜੀ ਸੋਰਸਾਂ ਤੋਂ ਖਬਰ ਵੀ ਸਾਹਮਣੇ ਆ ਰਹੀ ਹੈ, ਗਿਆਨੀ ਜਿਹੜਾ ਆਪਾਂ ਕਹਿ ਸਕਦੇ ਟੇਕ ਸਿੰਘ ਧਨੌਲਾ ਨੂੰ ਜਿਹੜਾ ਜਥੇਦਾਰ ਦੀ ਜਿਹੜੀ ਹੈ ਸੇਵਾ ਦੀ ਨਿਯੁਕਤੀ ਦਿੱਤੀ ਗਈ ਹੈ, ਵੀ ਜਿਹੜਾ ਵਿਰੋਧ ਜਿਹੜਾ ਲਗਾਤਾਰ ਹੋ ਰਿਹਾ, ਇਹ ਚਰਚਾਵਾਂ ਚੱਲ ਰਹੀਆਂ ਸਫਿਆਂ ਦੇ ਵਿੱਚ ਵੀ ਜਿਹੜਾ ਵਿਰੋਧ ਨੂੰ ਕੰਟਰੋਲ ਕਰਨ ਦੇ ਵਿੱਚ ਇਹ ਸਹਾਈ ਹੋਣਗੇ, ਵੀ ਕਿਤੇ ਨਾ ਕਿਤੇ ਜਿਹੜੇ ਸਾਰੀਆਂ ਧਿਰਾਂ ਜਿਹੜੀਆਂ ਨਾਰਾਜ਼ ਚੱਲ ਰਹੀਆਂ ਨੇ ਉਹਨਾਂ ਨੂੰ ਜਿਹੜਾ ਸਾਂਭਣ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਸਹਿਮਤੀ ਦੇ ਵਿੱਚ ਵਿਰੋਧ ਨੂੰ ਠੰਡਾ ਕਰਨ ਦੇ ਵਿੱਚ ਇਹ ਸਹਾਈ ਹੋ ਸਕਦੇ ਨੇ, ਕਿਉਂਕਿ ਇਹਨਾਂ ਦੇ ਨਾਲ ਟਕਸਾਲ ਦੇ ਨਾਲ ਵੀ ਸੰਬੰਧ ਨੇ, ਧਾਰਮਿਕ ਸ਼ਖਸੀਅਤਾਂ ਨਾਲ ਕਈ ਆਗੂਆਂ ਦੇ ਨਾਲ ਸੰਬੰਧ ਹੈਗੇ ਨੇ ਤੇ ਲੋਕਾਂ ਦੇ ਧਾਰਮਿਕ ਸਮਾਗਮਾਂ ਦੇ ਵਿੱਚ ਵਿਚਰੇ ਵੀ ਨੇ ਇਹ।
ਨਹੀਂ, ਉਹ ਦੇਖੋ, ਉਹ ਤਾਂ ਅਜੇ ਅਗਲਾ ਸਮਾਂ ਪਿਆ। ਹੁਣ ਪਹਿਲੀ ਗੱਲ ਤਾਂ ਕਿ ਇਹਨਾਂ ਨੂੰ ਇੰਨੀ ਜਲਦੀ ਕਿਉਂ? ਦੇਖੋ, 4 ਦਿਨ ਬਾਅਦ ਉਹ ਦਮਦਮਾ ਸਾਹਿਬ ਜਿਹੜਾ ਵਿਸਾਖੀ ਦਾ ਬੜਾ ਵੱਡਾ ਜਿਹੜਾ ਮੇਲਾ ਸ਼ੁਰੂ ਹੁੰਦਾ, ਤਾਂ ਉੱਥੇ ਅਕਾਲੀ ਦਲ ਦੀ ਕਾਨਫਰੰਸ ਵੀ ਆ, ਉੱਥੇ ਸਿਆਸੀ ਕਾਨਫਰੰਸ ਵੀ ਆ ਅਕਾਲੀ ਦਲ ਦੀ।
ਇਹ ਵੀ ਆ ਬਿਲਕੁਲ।
ਤਾਂ ਅਕਾਲੀ ਦਲ ਦੇ ਇਹ ਆਗੂ ਵਜੋਂ ਵੀ ਵਿਚਰੇ ਨੇ ਪਹਿਲਾਂ ਤੇ ਅੱਜ ਸਿੰਘ ਸਾਹਿਬਾਨ ਵਜੋਂ ਵਿਚਰ ਰਿਹਾ, ਸਿੰਘ ਸਾਹਿਬਾਨ ਵਜੋਂ, ਕਿਉਂਕਿ ਇਹਨਾਂ ਦੀ ਜਦੋਂ ਦੇਖੋ ਕਿਤੇ ਵੀ ਕੋਈ ਵੱਡਾ ਪ੍ਰੋਗਰਾਮ ਹੋਵੇ, ਜੇਕਰ ਜਦੋਂ ਖਾਸ ਕਰਕੇ ਕਿਸੇ ਤਖਤ ਸਾਹਿਬ ਤੇ ਹੋਵੇ, ਤਾਂ ਉੱਥੋਂ ਦੇ ਜਿਹੜੇ ਜਥੇਦਾਰ ਆ ਉਹਦੀ ਬੜੀ ਵੱਡੀ ਅਹਿਮ ਭੂਮਿਕਾ ਹੁੰਦੀ ਹੈ, ਤਾਂ ਇਸ ਕਰਕੇ ਉਹਨਾਂ ਦਾ ਉੱਥੇ ਹੋਣਾ ਜ਼ਰੂਰੀ ਸੀਗਾ।
ਤੇ ਉਹ ਕਹਿਣ ਜੋਗੇ ਹੋਵੇ ਸਾਡਾ ਸਿੰਘ ਸਾਹਿਬ। ਜ਼ਰੂਰੀ ਹੈ।
ਹੁਣ ਜਿਹੜੀ ਵਿਰੋਧ ਦੀ ਗੱਲ ਹੈ, ਇਹ ਹੋ ਸਕਦਾ, ਮੈਂ ਪਹਿਲਾਂ ਵੀ ਜਿਵੇਂ ਗੱਲ ਕਹੀ ਹੈ ਕਿ ਨਾ ਤਾਂ ਸੰਤ ਸਮਾਜ ਇਹਨਾਂ ਨੂੰ ਸੱਦਾ ਦੇਗਾ ਕੋਈ, ਨਾ ਟਕਸਾਲ ਸੱਦਾ ਦੇਗੀ ਕਿਸੇ ਪ੍ਰੋਗਰਾਮ ਤੇ, ਜਾਂ ਜਿਹਨੇ ਵੀ ਹੋਰ ਵਿਰੋਧ ਕਰਨਾ ਹੈ ਤਾਂ ਉਹ ਆਪਣੇ ਸਮਾਗਮ ਤੇ ਇਹਨਾਂ ਨੂੰ ਸੱਦਾ ਬਤੌਰ ਜਥੇਦਾਰ ਨਹੀਂ ਦੇਗੀ।
ਨਹੀਂ।
ਜੇਕਰ ਉਹਨਾਂ ਨਾਲ ਹੈ ਸੰਬੰਧ ਹੈ, ਕੋਈ ਨਿੱਜੀ ਸੰਬੰਧ ਨੇ, ਕੋਈ ਪੁਰਾਣੇ ਆ, ਤਾਂ ਉਹ ਸੱਦਾ ਦੇ ਦੇਣਗੇ, ਕੋਈ ਵੱਡੀ ਗੱਲ ਨਹੀਂ। ਪਰ ਇਹਨਾਂ ਦਾ ਜੇ ਆਪਾਂ ਕਹਾਂਗੇ ਲੋਕਾਂ ਦੇ ਵਿਰੋਧ, ਜਨਤਕ ਤੌਰ ਤੇ ਵਿਰੋਧ, ਪਹਿਲੀ ਗੱਲ ਤੁਸੀਂ ਇਹ ਦੱਸੋ ਕਿ ਸਿੰਘ ਸਾਹਿਬ ਜਿੰਨੇ ਵੀ ਹੁਣ ਤੱਕ ਹੋਏ ਆ, ਜਨਤਕ ਤੌਰ ਤੇ ਪਿੰਡਾਂ ਦੇ ਵਿੱਚ ਕਿੰਨੇ ਪ੍ਰੋਗਰਾਮਾਂ ਤੇ ਗਏ ਆ, ਕਿੰਨੇ ਲੋਕਾਂ ਦੇ ਵਿੱਚ ਵਿਚਰਦੇ ਆ, ਆਪਾਂ ਦੇਖਦੇ ਹੀ ਆ, ਉਹ ਕਿਸੇ ਕਿਸੇ ਮੇਨ ਪ੍ਰੋਗਰਾਮ ਤੇ ਜਾਂਦੇ ਆ।
ਹਾਂ, ਬਿਲਕੁਲ ਠੀਕ ਹੈ। ਆਪਾਂ ਰੋਕ ਦੇ ਸੀ ਆ ਬਿਲਕੁਲ। ਜਾਂਦੇ ਨੇ।
ਤਾਂ ਅੱਜ ਕੱਲ ਪਰਸੈਪਸ਼ਨ ਇਹ ਬਣਦੀ ਜਾ ਰਹੀ ਆ ਲੋਕਾਂ ਦੇ ਵਿੱਚ, ਤਾਂ ਲੋਕ ਇੱਕ ਲਿਫਾਫਾ ਕਲਚਰ ਕਹਿਣ ਲੱਗ ਗਏ ਲੋਕ ਤਾਂ ਇਹ ਗੱਲ ਕਹਿਣ ਲੱਗੇ ਕਿ ਜਦੋਂ ਤੁਸੀਂ ਸਿੰਘ ਸਾਹਿਬ ਨੂੰ ਬੁਲਾਉਣਾ, ਇੱਕ ਲਿਫਾਫਾ ਤਿਆਰ ਚਾਹੀਦਾ, ਮੋਟੀਆਂ ਰਕਮਾਂ ਲੈ ਕੇ, ਬਿਲਕੁਲ ਬਿਲਕੁਲ।
ਹਾਂ, ਕੱਲ ਤੇ ਹਾਂ, ਵੀ ਮੋਟੀਆਂ ਰਕਮਾਂ ਲੈ ਕੇ, ਜਾਂ ਵੱਡੇ ਜਿਹੜੇ ਘਰਾਣੇ ਦੇ ਘਰੇ ਆਉਂਦੇ।
ਉਹ ਕਹਿੰਦੇ ਵੀ ਪਹਿਲਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਨੂੰ ਇੱਕ ਲਿਫਾਫਾ ਮਿਲ ਗਿਆ ਤਾਂ ਆਉਣਾ ਤੁਸੀਂ।
ਹਾਂ
ਇਹ ਪਰਸੈਪਸ਼ਨ ਲੰਬੇ ਸਮੇਂ ਤੋਂ ਜਿਹੜੀ ਲੋਕਾਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਹੈ, ਤਾਂ ਇਹੀ ਹੈ ਕਿ ਉਹਨਾਂ ਨੂੰ ਨਹੀਂ ਬੁਲਾਇਆ ਜਾਊਗਾ। ਤੇ ਦੂਜੇ ਸਿੰਘ ਸਾਹਿਬ ਜਿੰਨੇ ਹੁਣ ਤੱਕ ਹੋਏ ਆ, ਗਿਆਨੀ ਰਘਵੀਰ ਸਿੰਘ ਹੋਇਆ ਜਾਂ ਹੋਰ ਜਿੰਨੇ ਵੀ ਹੋਏ ਨੇ, ਤੁਸੀਂ ਇੱਕ ਆਮ ਘਰ ਦੇ ਘਰੇ ਦੱਸੋ ਮੈਨੂੰ ਵੀ ਕਦੋਂ ਗਏ ਆ, ਚਾਹੇ ਗਿਆਨੀ ਹਰਪ੍ਰੀਤ ਸਿੰਘ ਵੀ ਕਿਉਂ ਨਾ ਹੋਣ, ਆਮ ਘਰ ਦੇ ਵਿੱਚ ਕਦੋਂ ਗਏ ਆ, ਕਿਸੇ ਆਮ ਪ੍ਰੋਗਰਾਮ ਦੇ ਵਿੱਚ ਕਦੋਂ ਗਏ ਆ, ਕਿਸੇ ਪਿੰਡ 'ਚ ਕਦੋਂ ਗਏ ਆ, ਔਰ ਲੋਕਾਂ ਦੇ ਵਿੱਚ ਉਹਨਾਂ ਨੇ ਸਾਡੇ ਸਿੱਖ ਕੌਮ ਦਾ ਪ੍ਰਚਾਰਕ ਬਣ ਕੇ ਕਦੋਂ ਗਏ ਆ ਕਿ ਮੈਂ ਪ੍ਰਚਾਰ ਕਰਨ ਜਾ ਰਿਹਾ ਸਿੱਖ ਕੌਮ ਦਾ, ਠੀਕ ਹੈ।
ਚਲੋ ਗਿਆ। ਹਾਂ ਬਿਲਕੁਲ। ਹੂੰ
ਤਾਂ ਇਸ ਕਰਕੇ ਇਹ ਹੈ ਵੀ ਇਹ ਜਿਹੜੇ ਸਿੰਘ ਸਾਹਿਬ ਆ, ਹੋ ਸਕਦਾ ਆਮ ਲੋਕਾਂ 'ਚ ਜਾਣ ਤੇ ਵੱਡੇ ਘਰਾਂ ਘਰਾਣੇ ਜਿਹੜੇ ਨਹੀਂ ਬੁਲਾਉਣਗੇ, ਵੱਧ ਤੋਂ ਵਿਦੇਸ਼ਾਂ ਚਲੇ ਜਾਣਗੇ।
ਹੂੰ
ਪਰ ਜਿਹੜੀ ਵਿਰੋਧ ਦੀ ਗੱਲ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ, ਮੈਨੂੰ ਲੱਗਦਾ ਵਿਰੋਧ ਹੋਊ। ਹਾਂ, ਪਰ ਇੱਕ ਗੱਲ ਹੋ ਸਕਦਾ, ਜੇ ਸ਼੍ਰੋਮਣੀ ਅਕਾਲੀ ਦਲ ਤੇ ਇਹ ਗੱਲ ਦਾ ਧੱਬਾ ਲੱਗਦਾ, ਤਾਂ ਸ਼੍ਰੋਮਣੀ ਅਕਾਲੀ ਦਲ ਇਹ ਸਾਰੇ ਚੀਜ਼ ਨੂੰ ਠੰਡਾ ਕਰਨ ਦੇ ਲਈ ਜਾਂ ਲੋਕ ਜਿਹੜੇ ਇਹਦਾ ਵਿਰੋਧ ਕਰ ਰਹੇ ਆ, ਲੋਕਾਂ ਦੇ ਵਿਰੋਧ ਨੂੰ ਜਿਹੜਾ ਸ਼ਾਂਤ ਕਰਨ ਦੇ ਲਈ ਇੱਕ ਕਦਮ ਚੱਕ ਸਕਦੇ ਆ ਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਬਤੌਰ ਕਾਰਜਕਾਰੀ ਜਥੇਦਾਰ ਦੀਆਂ ਸੇਵਾਵਾਂ ਖਤਮ ਕਰਕੇ ਉਹਨਾਂ ਨੂੰ ਸਿਰਫ ਸ੍ਰੀ ਅਨੰਦਪੁਰ ਸਾਹਿਬ ਤੱਕ, ਸ੍ਰੀ ਕੇਸਗੜ੍ਹ ਸਾਹਿਬ ਤੱਕ ਸੀਮਿਤ ਕਰ ਸਕਦੇ ਆ। ਤੇ ਲੋਕਾਂ ਦੇ ਕਹਿਣ ਮੁਤਾਬਕ, ਸੰਤ ਸਮਾਜ ਦੇ ਕਹਿਣ ਮੁਤਾਬਕ, ਟਕਸਾਲ ਦੇ ਕਹਿਣ ਮੁਤਾਬਕ, ਬੁੱਢਾ ਦਲ ਦੇ ਕਹਿਣ ਮੁਤਾਬਕ ਕਿਸੇ ਵੀ ਇੱਕ ਸਾਂਝੇ ਸ਼ਖਸੀਅਤ ਨੂੰ ਸ੍ਰੀ ਅਕਾਲ ਤਖਤ ਸਾਹਿਬ 'ਚ ਬਤੌਰ ਜਥੇਦਾਰ ਨਿਯੁਕਤ ਕਰ ਸਕਦੇ ਨੇ। ਉਹ ਸ਼ਖਸੀਅਤ ਚਾਹੇ ਟਕਸਾਲ 'ਚ ਹੋਵੇ, ਚਾਹੇ ਉਹ ਬੁੱਢਾ ਦਲ 'ਚ ਹੋਵੇ, ਚਾਹੇ ਉਹ ਸੰਤ ਸਮਾਜ 'ਚ ਹੋਵੇ।
ਅੱਛਾ। ਹੂੰ
ਇਹ ਦੋਨੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਗਿਆਨੀ ਜਿਹੜੇ ਟੇਕ ਸਿੰਘ ਧਨੌਲਾ ਚ ਲਾਏ ਨੇ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ, ਇਹਨਾਂ ਨੂੰ ਉੱਥੇ ਸੀਮਿਤ ਕਰਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਉਹ ਨਵੇਂ ਲਗਾਏ ਜਾ ਸਕਦੇ ਨੇ। ਪਰ ਇਹਦੇ ਲਈ ਅਜੇ ਵੀ ਇਹ ਨਹੀਂ ਕਿ 2-4 ਦਿਨ ਚਾਹੀਦੇ, ਪਰ ਇਹਦੇ ਲਈ ਵੀ ਕੁਝ ਸਮੇਂ ਬਾਅਦ ਇਹ ਆ ਵੀ ਉਹਦੇ ਨਾਲ ਸਾਰੇ ਸੰਤ ਸਮਾਜ, ਟਕਸਾਲ, ਹੋਰ ਜਿੰਨੇ ਆਗੂ ਨੇ ਸਾਰੇ ਬਿਲਕੁਲ ਸ਼ਾਂਤ ਹੋ ਜਾਣਗੇ।
ਹਾਂ ਵੀ ਸਮਾਂ
ਜਿਹੜਾ ਵਿਰੋਧ ਆ ਉਹ ਵੀ ਸ਼ਾਂਤ ਹੋ ਜਾਏਗਾ ਔਰ ਜਿਹੜਾ ਨਵਾਂ ਜਥੇਦਾਰ ਆਏਗਾ ਉਹ
ਮੈਨੂੰ ਲੱਗਦਾ ਇੱਕ ਦੋ ਦਿਨ ਚ ਕਲੀਅਰ ਹੋ ਜੂ ਸਥਿਤੀ ਵੀ ਜੇ ਵਿਰੋਧ ਹੁੰਦਾ ਜਾਂ ਨਹੀਂ ਹੁੰਦਾ। ਮਤਲਬ ਸੁਖਬੀਰ ਸਿੰਘ ਬਾਦਲ ਨੂੰ ਵੀ ਜਿਹੜਾ ਲੋਕਾਂ ਦੇ ਵਿੱਚ ਜਿਹੜੀ ਰਿਸੈਪਸ਼ਨ ਜੀ ਆ ਰਹੀ ਆ ਜਾਂ ਲੋਕਾਂ ਦੇ ਵਿਊਜ਼ ਆ ਰਹੇ ਨੇ, ਉਹ ਵੀ ਪਤਾ ਲੱਗ ਜੂ ਕਿਤੇ ਨਾ ਕਿਤੇ।
ਨਹੀਂ, ਦੇਖੋ ਇਹਦੇ ਲਈ ਵੀ ਹੈ, ਜਿਵੇਂ ਹੁਣ ਆਪਾਂ ਕਹਿ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ, ਮੈਨੂੰ ਲੱਗਦਾ ਵੀ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਪਣੀ ਆਰੰਭਤਾ ਕਰ ਦੇਣੀ ਲੋਕਾਂ ਜਾਣ ਦੇ ਵਿੱਚ, ਜਿਹੜੀਆਂ ਸਿਆਸੀ ਰੈਲੀਆਂ, ਕਿਉਂਕਿ 27 ਦੀ ਤਿਆਰੀ ਸ਼ੁਰੂ ਹੋ ਗਈ, ਪ੍ਰਧਾਨ ਨਵਾਂ, ਤੇ ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨਵੇਂ ਪ੍ਰਧਾਨ ਬਣ ਜਾਣੇ ਉਹਨਾਂ ਨੇ 12 ਤਰੀਕ ਨੂੰ, ਤੇ 13 ਤਰੀਕ ਨੂੰ ਉਹਨਾਂ ਦੀ ਰੈਲੀ ਹੈ ਜਿਹੜੀ ਦਮਦਮਾ ਸਾਹਿਬ ਤੇ, ਉੱਥੋਂ ਸਾਰੀ ਗੱਲ ਸਥਿਤੀ ਕਲੀਅਰ ਹੋ ਜਾਏਗੀ।
ਹੂੰ ਹਾਂ ਹਾਂ, ਪ੍ਰਧਾਨ ਨਵਾਂ ਮਿਲ ਹੀ ਜਾਣਾ ਮਤਲਬ। ਬਿਲਕੁਲ।
ਪਰ ਇਹ ਗੱਲ ਜ਼ਰੂਰ ਹੈ ਕਿ ਇਸ ਚੀਜ਼ ਲਈ ਲੋਕਾਂ ਦਾ ਜਿਹੜਾ ਗੁੱਸਾ ਹੈ, ਜਿਹੜਾ ਉਹਨੂੰ ਸ਼ਾਂਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਤਰਿਮ ਕਮੇਟੀ, ਇਹਨਾਂ ਨੂੰ ਕੋਈ ਨਾ ਕੋਈ ਕਦਮ ਤਾਂ ਚੱਕਣਾ ਪਏਗਾ।
ਹੂੰ ਸੋ ਬਿਲਕੁਲ ਰੁਪਾਲਾ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਸਿੰਘ ਸਾਹਿਬਾਨ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ, ਜੇਕਰ ਉਹਨਾਂ ਦਾ ਜ਼ਿਕਰ ਕੀਤਾ ਜਾਵੇ, ਕਿਉਂਕਿ ਬੰਦੀ ਸਿੰਘਾਂ ਦਾ ਮਾਮਲਾ ਹੀ ਬੜਾ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਹੈ। ਸੈਂਟਰ ਸਰਕਾਰ ਵੀ ਇਸ ਤੇ ਲਗਾਤਾਰ ਜਿਹੜੀ ਹੈ ਜ਼ੋਰ ਅਜਮਾਇਸ਼ ਕਰ ਰਹੀ ਹੈ। ਕਈ ਬੀਜੇਪੀ ਦੇ ਲੀਡਰਾਂ ਦਾ ਵੀ ਪਿੱਛੇ ਦੇਖਿਆ ਤੁਸੀਂ ਬਿਆਨ ਵੀ ਆਇਆ ਸੀ, ਪਰ ਅੱਜ ਸਿੰਘ ਸਾਹਿਬਾਨ ਨੇ ਜਿਹੜਾ ਪਹਿਲੀ ਵਾਰ ਜ਼ਿਕਰ ਕੀਤਾ ਹੈ ਬੰਦੀ ਸਿੰਘਾਂ ਨੂੰ ਲੈ ਕੇ, ਬੇਸ਼ੱਕ ਪਹਿਲੇ ਬੜੇ ਜਿਹੜੇ ਕਿ ਆਪਾਂ ਕਹਿ ਸਕਦੇ ਸਿੰਘ ਸਾਹਿਬਾਨ ਆਏ, ਉਹਨਾਂ ਨੇ ਵੀ ਬੜਾ ਜ਼ਿਕਰ ਕੀਤਾ, ਕਿ ਲੱਗਦਾ ਹੈ ਕਿ ਇਸ ਬਿਆਨ ਦਾ ਕੋਈ ਹੁਣ ਸੈਂਟਰ ਸਰਕਾਰ ਤੇ ਕੋਈ ਅਸਰ ਹੋਣ ਵਾਲਾ?
ਦੇਖੋ ਗੱਲ ਇਹ ਹੈ ਅਮਰਜੀਤ ਵੀ ਜਿਹੜੀ ਕੇਂਦਰ ਸਰਕਾਰ ਹੈ ਉਹਨੇ ਜਿੰਨੇ ਕੰਮ ਕੀਤੇ ਆਪਣੀ ਮਰਜ਼ੀ ਨਾਲ ਕੀਤੇ ਆ।
ਹੂੰ ਹੂੰ
ਚਾਹੇ ਉਹ ਕਿਸਾਨਾਂ ਵਾਲਾ ਹੋਵੇ ਜਾਂ ਜਿੰਨੇ ਹੋਰ ਕਿ ਬਿੱਲ ਬੁੱਲ ਜਿੰਨੇ ਸਾਰੇ ਉਹਨੇ ਆਪਣੀ ਮਰਜ਼ੀ ਨਾਲ ਕੰਮ ਕੀਤੇ ਆ। ਬੰਦੀ ਸਿੰਘ ਵਾਲਾ ਮਸਲਾ ਕੁਝ ਦੇਰ ਪਹਿਲਾਂ ਪੰਜਾਬ ਦੇ ਇੱਕ ਬੀਜੇਪੀ ਦੇ ਵੱਡੇ ਲੀਡਰ ਨੇ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਹੁਣ ਮਹੀਨੇ ਨਾ ਕਹੋ, ਸਿਰਫ ਦਿਨ ਗਿਣੋ ਚੰਦ ਦਿਨਾਂ 'ਚ। ਪਰ ਮੈਨੂੰ ਲੱਗਦਾ ਵੀ ਅੱਜ ਉਸ ਬਿਆਨ ਨੂੰ ਮਹੀਨਾ ਹੋਣ ਵਾਲਾ ਹੋ ਗਿਆ, ਅਜੇ ਤੱਕ ਉਹਦਾ ਕੋਈ ਬਹੁਤਾ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲਿਆ। ਹੁਣ ਇਹ ਨਹੀਂ ਪਤਾ ਵੀ ਕੱਲ੍ਹ ਹੀ ਹੋ ਜੇ, ਪਰ ਅਜੇ ਤੱਕ ਉਹਦਾ ਅਸਰ ਦੇਖਣ ਨੂੰ ਨਹੀਂ ਮਿਲਿਆ। ਅੱਜ ਸਿੰਘ ਸਾਹਿਬ ਗਿਆਨੀ ਦੇ ਕੁਲਦੀਪ ਸਿੰਘ ਨੇ ਗੱਲ ਕਹੀ ਹੈ, ਉਹਨਾਂ ਨੇ ਬਿਨਾਂ ਨਾਮ ਲਏ ਸਿੱਧੇ ਤੌਰ ਤੇ ਜਿਹੜਾ ਉਹਨਾਂ ਨੇ ਅਟੈਕ ਕੀਤਾ ਸਿਰਸੇ ਵਾਲੇ ਜਿਹੜੇ ਬਾਬੇ ਅੱਜ ਫੇਰ ਆਏ ਨੇ ਬਾਹਰ ਰਾਮ ਰਹੀਮ, ਉਹਨਾਂ ਤੇ ਉਹਨਾਂ ਨੇ ਕਿਹਾ ਵੀ ਇੱਕ ਕੁਝ ਆਗੂ ਅਜਿਹੇ ਨੇ ਜਾਂ ਕੁਝ ਸੰਤ ਇਹੋ ਜਿਹੇ ਨੇ, ਕੁਝ ਲੋਕ ਅਜਿਹੇ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹ ਕਦੇ ਗਰਮੀਆਂ ਛੁੱਟੀਆਂ ਮਨਾਉਣ ਆ ਜਾਂਦੇ ਨੇ, ਕਦੇ ਸਰਦੀਆਂ ਦੀਆਂ ਮਨਾਉਣ ਆ ਜਾਂਦੇ ਨੇ, ਕਦੇ ਪਤਝੜ ਦੀਆਂ ਛੁੱਟੀਆਂ ਮਨਾਉਣ ਆ ਜਾਂਦੇ ਨੇ।
ਰਾਮ ਰਹੀਮ, ਹਾਂ ਆਉਂਦੇ ਕਾ ਸਰਦੀ ਹਾਂ, ਪਿਕਨਿਕ ਗਿਆ।
ਉਹ ਤਾਂ ਕਹਿੰਦੇ ਫਿਰ ਉਹ ਅੰਦਰ ਰੱਖਣ ਦਾ ਕੀ ਫਾਇਦਾ?
ਹਾਂ, ਉਹਨਾਂ ਕਹਾ ਪਿਕਨਿਕ ਮਨਾਉਣ ਆਉਂਦੇ ਨੇ।
ਬਿਲਕੁਲ, ਉਹਨਾਂ ਨੇ ਕਿਹਾ ਕਿ ਗੁਰਮੀਤ ਰਾਮ ਰਹੀਮ ਦਾ ਜਿਹੜੇ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਬਿਨਾਂ ਨਾਮ ਲਏ ਤੋਂ ਵੀ ਜਦੋਂ ਮਰਜ਼ੀ ਦਿਲ ਕਰਦਾ ਬਾਹਰ ਆ ਜਾਂਦੇ ਨੇ, ਜਦੋਂ ਦਿਲ ਕਰਦਾ ਅੰਦਰ ਚਲੇ ਜਾਂਦੇ ਨੇ। ਉਹ ਕਹਿੰਦਾ ਫਿਰ ਅਜਿਹੇ ਕੈਦ ਦਾ ਫਾਇਦਾ ਕੀ ਹੈ, ਅਜਿਹੇ ਜਿਹੜੀ ਉਹਨਾਂ ਨੂੰ ਸਜ਼ਾ ਕਰਨ ਦਾ ਫਾਇਦਾ ਕੀ ਹੈ ਜਦੋਂ ਰਹਿਣਾ ਹੀ ਬਾਹਰ ਹੈ? ਤਾਂ ਉਹ ਹੁਣ ਆਪਾਂ ਇੱਕ ਵਾਰ ਦਰਸ਼ਕਾਂ ਨੂੰ ਉਹ ਵੀ ਸੁਣਾ ਦਿੰਦੇ ਹਾਂ ਕਿ ਉਹਨਾਂ ਨੇ ਕਿਹਾ ਕੀ ਹੈ।
ਸਿੰਘ ਸਾਹਿਬ ਜੀ, ਅੱਜ ਫੇਰ ਪੈਰੋਲ ਦਿੱਤੀ ਗਈ ਹੈ ਡੇਰਾ ਮੁਖੀ ਸਿਰਸਾ ਮੁਖੀ ਨੂੰ, ਪਰ ਸਿੰਘ ਨੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਬੰਦੀ ਸਿੰਘ ਨੇ ਉਹ ਜੇਲ੍ਹਾਂ 'ਚ ਬੈਠੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਦੋਹਰਾ ਕਿਰਦਾਰ ਆ। ਦੇਖੋ, ਕਾਨੂੰਨ ਤੇ ਸਭ ਲਈ ਬਰਾਬਰ ਹੁੰਦਾ ਤੇ ਸੰਵਿਧਾਨ ਦੇ ਮੁਤਾਬਕ ਜਿਹੜੇ ਬੰਦੇ ਨੂੰ ਰੇਪਿਸਟ ਘੋਸ਼ਿਤ ਕੀਤਾ ਗਿਆ ਹੋਵੇ ਔਰ ਸੰਗੀਨ ਦੋਸ਼ ਇੱਥੋਂ ਦੀ ਅਦਾਲਤ ਨੇ ਲਾਏ ਹੋਣ, ਬੜੇ ਸੰਗੀਨ, ਉਸ ਬੰਦੇ ਨੂੰ ਹਰ ਚੌਥੇ ਪੰਜਵੇਂ ਦਿਨ ਛੱਡ ਦੇਣਾ ਤੇ ਫਿਰ ਆਪਾਂ ਕਾਹਤੋਂ ਇਹ ਰੌਲਾ ਪਾਇਆ ਹੋਇਆ, ਇਹਨੂੰ ਬਾਹਰ ਹੀ ਕੱਢ ਦੋ ਚੰਗੀ ਤਰ੍ਹਾਂ। ਦੂਜੇ ਬੰਨੇ ਕੱਲ੍ਹ ਹੀ ਭਾਈ ਬਸੰਤ ਸਿੰਘ ਹੋਣੀ ਜਿਹੜੇ ਬਠਿੰਡਾ ਜੇਲ੍ਹ 'ਚ ਬੰਦ ਆ, ਉਹਨਾਂ ਨੇ ਮੇਰੇ ਤੱਕ ਸੁਨੇਹਾ ਪਹੁੰਚਾਇਆ ਵੀ ਸਾਨੂੰ ਤੇ ਬਠਿੰਡਾ ਜੇਲ੍ਹ ਦੇ ਅੰਦਰ ਵੀ ਜਿਹੜਾ ਗੁਰਦੁਆਰਾ ਸਾਹਿਬ ਆ ਨਾ, ਉੱਥੇ ਦਰਸ਼ਨ ਨਹੀਂ ਕਰਨ ਦੇਣ ਦਾ, ਅੰਦਰ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੰਦੇ। ਇਹ ਦੋਹਰਾ ਕਿਰਦਾਰ ਕਿਉਂ ਆ? ਜਿਹੜੇ ਤੇ ਬੰਦੇ ਰੇਪਿਸਟ ਆ, ਜਿਹੜੇ ਜੁਰਮੀ ਬੰਦੇ ਆ, ਜਿਨ੍ਹਾਂ ਨੇ ਵੱਡੇ ਕ੍ਰਾਈਮ ਕੀਤੇ ਆ ਝੂਠੇ ਸੌਦੇ ਵਾਲਾ, ਇਹਨਾਂ ਨੂੰ ਤੁਸੀਂ ਪਿਕਨਿਕ ਮਨਾਉਣ ਲਈ ਰੋਜ਼ ਆ ਗਰਮੀਆਂ ਦੀਆਂ ਛੁੱਟੀਆਂ ਕੱਢਦੀਆਂ ਹਨ, ਪਹਿਲਾਂ ਸਿਆਲ ਦੀਆਂ ਕੱਢੀਆਂ ਸੀ, ਫੇਰ ਅੱਗੇ ਕੋਈ ਸਦਾ ਬਹਾਰ ਦੀਆਂ ਛੁੱਟੀਆਂ ਆ ਜਾਣਗੀਆਂ ਤੇ ਬਾਹਰ ਹੀ ਕੱਢ ਦੋ। ਆਪਾਂ ਕਿਉਂ ਐਵੇਂ ਏਦਾਂ ਕਰ ਰਹੇ ਆ? ਸਾਡੇ ਜਿਹੜੇ ਸਿੱਖ ਆ, ਉਹਨਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੰਦੇ। ਕੀ ਸਾਡਾ ਨੈਤਿਕ ਹੱਕ ਨਹੀਂ ਸਿੱਖ ਦਾ ਵੀ ਉਹ ਗੁਰਦੁਆਰਾ ਸਾਹਿਬ ਜਾਵੇ, ਗੁਰੂ ਦੇ ਦਰਸ਼ਨ ਕਰੇ, ਗੁਰੂ ਦੀ ਬਾਣੀ ਦਾ ਪਾਠ ਕਰੇ? ਬੰਦੀ ਸਿੰਘ ਆ ਜਿਹੜੇ ਸਾਡੇ, ਭਾਵੇਂ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ ਹੋਣ, ਜਿੰਨੇ ਵੀ ਬੰਦੀ ਸਿੰਘ ਆ ਸਾਡੇ, ਭਾਈ ਗੁਰਮੀਤ ਸਿੰਘ ਹੋਣ, ਖੇੜਾ ਸਾਹਿਬ ਹੋਣ, ਜਾਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੇ ਮਸਲੇ ਜਿਉਂਦੇ ਤੇ ਉਹ 18 ਮਾਰਚ ਨੂੰ ਹੁਕਮ ਹੋਇਆ ਸੀ ਵੀ ਭਾਈ ਰਾਜੋਆਣਾ ਦੇ ਮਸਲੇ ਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਜ਼ਰੂਰ ਕੋਈ ਫੈਸਲਾ ਹੋਊਗਾ। ਉਹ ਦਿਨ ਲਿਸਟ 'ਚ ਨਹੀਂ ਕੇਸ ਆਇਆ ਤੇ ਕੀ ਕਵਾਂਗੇ ਆਪਾਂ? ਸਰਕਾਰਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਵੀ ਵੇਖ ਰਹੀ ਆ ਤੇ ਸਿੱਖ ਵੀ ਦੇਖ ਰਹੇ ਆ, ਤੇ ਜਿਹੜੇ ਵੀ ਲੋਕ ਇੱਥੇ ਮਨੁੱਖੀ ਕਦਰਾਂ ਕੀਮਤਾਂ ਨੂੰ ਪਿਆਰ ਕਰਦੇ ਆ, ਉਹ ਵੀ ਦੇਖ ਰਹੇ ਆ ਇਹ ਠੀਕ ਨਹੀਂ ਆ।
ਸਿੰਘ ਸਾਹਿਬ ਜੀ, ਭਾਈ ਬਸੰਤ ਸਿੰਘ ਵਾਲੇ ਮਸਲੇ 'ਚ ਕੋਈ ਅਕਾਲ ਤਖਤ ਸਾਹਿਬ ਵੱਲੋਂ ਕੋਈ ਐਸਜੀਪੀਸੀ ਨੂੰ ਨਿਰਦੇਸ਼ ਜਾਂ ਕੋਈ ਪ੍ਰਸ਼ਾਸਨ ਨੂੰ ਸਰਕਾਰ ਨਾਲ ਕੋਈ ਰਾਬਤਾ?
ਐਸਜੀਪੀਸੀ ਆਪਣੇ ਸਾਹਮਣੇ ਬੈਠੀ ਆ ਜੀ। ਐਸਜੀਪੀਸੀ ਦੇ ਨਾਲ ਆਪਣੀ ਪਹਿਲਾਂ ਵੀ ਗੱਲ ਹੋਈ ਆ, ਇਹ ਰਾਬਤਾ ਕਰ ਰਹੇ ਨੇ ਔਰ ਇਹ ਤੇ ਜੋ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ ਐਸਜੀਪੀਸੀ ਜ਼ਰੂਰ ਕਰੂਗੀ। ਇਹਨਾਂ ਨੂੰ ਕਹਿ ਦਿੱਤਾ ਗਿਆ ਵਾ ਕਿ ਇਹ ਮਸਲਾ ਕਿਸੇ ਬਸੰਤ ਸਿੰਘ ਦਾ ਨਹੀਂ ਆ, ਇਹ ਮਸਲਾ ਇੱਕ ਸਿੱਖ ਦਾ ਤੇ ਇੱਕ ਗੁਰੂ ਦਾ ਵਾ। ਸਾਨੂੰ ਸਾਡੇ ਗੁਰੂ ਦਾ ਹੁਕਮ ਆ ਕਿ ਸਿੱਖ ਨੇ ਗੁਰੂ ਦੇ ਦਰਸ਼ਨ ਕਰਨੇ ਆ, ਸੱਚੇ ਪਾਤਸ਼ਾਹ ਦੀ ਸੰਗਤ 'ਚ ਜਾਣਾ, ਤੇ ਜੇਲ੍ਹਾਂ ਦੇ ਵਿੱਚ ਗੁਰਦੁਆਰਾ ਸਾਹਿਬ ਹੋਰ ਕਾਹਦੇ ਲਈ ਬਣਦੇ? ਬਣੇ ਤੇ ਇਸੇ ਕੰਮ ਲਈ ਆ ਨਾ ਵੀ ਉੱਥੇ ਜਾ ਕੇ ਉਹ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ, ਪਾਠ ਕਰਨ, ਮਨ 'ਚ ਸਹਿਜ ਟਿਕਾ ਲੈਣ। ਇਸ ਕਰਕੇ ਸਿੱਖ ਤੇ ਗੁਰੂ ਦਾ ਮਸਲਾ, ਐਸਜੀਪੀਸੀ ਸਿੱਖਾਂ ਦੀ ਸਰਮੌਰ ਧਾਰਮਿਕ ਸੰਸਥਾ ਵਾ ਤੇ ਮੈਨੂੰ ਲੱਗਦਾ ਵੀ ਇਹ ਸੋ ਮੋਟੋ ਲੈਣਗੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜੋ ਕੁਲਦੀਪ ਸਿੰਘ ਗੜਗੱਜ ਨੇ, ਸਿੰਘ ਸਾਹਿਬਾਨ ਨੇ, ਉਹਨਾਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ ਤੇ ਜਿਹੜੇ ਪੰਥ ਦੇ ਮਸਲੇ ਨੇ ਉਸ ਦਾ ਵੀ ਜ਼ਿਕਰ ਕੀਤਾ ਹੈ ਤੇ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਹੈ, ਕਿਉਂਕਿ ਬੰਦੀ ਸਿੰਘ ਜਿਹੜੇ ਨੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਨੇ ਉਹ ਮੰਗ ਕਰ ਰਹੇ ਨੇ, ਉਹਨਾਂ ਦਾ ਪਰਿਵਾਰ ਵੀ ਮੰਗ ਕਰ ਰਿਹਾ ਹੈ ਕਿ ਉਹਨਾਂ ਦੀ ਰਿਹਾਈ ਕੀਤੀ ਜਾਵੇ, ਉਹਨਾਂ ਨੂੰ ਜਿਹੜਾ ਛੱਡਿਆ ਜਾਵੇ, ਪਰ ਜਿਹੜੀ ਸਰਕਾਰਾਂ ਨੇ ਉਸ ਤੇ ਜਿਹੜਾ ਲਗਾਤਾਰ ਗੌਰ ਨਹੀਂ ਕਰ ਰਹੀਆਂ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਐਪੀਸੋਡ ਆ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਅਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਗੁਰਮੁਖ ਨਿਰਪਾਣਾ ਦੀ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.